ਅੱਜ Amritsar ਦੇ ਵਿੱਚ Sardar Sarabjit Singh Bhullar ਜੀ ਨੇ ਆਪਣੇ ਸਵਰਗੀ ਪਿਤਾ ਜੀ ਦੀ ਯਾਦ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਖਾਲਸਾ ਡੋਨੇਟ ਬਲੱਡ ਬੈਂਕ ਵੱਲੋਂ ਇੱਕ ਵੱਡਾ ਖੂਨਦਾਨ ਕੈਂਪ ਲਗਾਇਆ ਗਿਆ, ਜਿੱਥੇ ਬਹੁਤ ਸਾਰੇ ਲੋਕਾਂ ਨੇ ਆ ਕੇ ਖੂਨਦਾਨ ਕੀਤਾ। ਇਸ ਕੈਂਪ ਦੇ ਵਿੱਚ ਲਗਭਗ ਇੱਕ ਹਜ਼ਾਰ ਯੂਨਿਟ ਦੇ ਕੋਲ ਲੋਕਾਂ ਨੇ ਖੂਨਦਾਨ ਕੀਤਾ। ਡਾਕਟਰ ਸਰਬਜੀਤ ਸਿੰਘ ਭੁੱਲਰ ਜੀ ਨੇ ਆਪਣੀ ਸਮੁੱਚੀ ਟੀਮ ਦਾ ਧੰਨਵਾਦ ਕੀਤਾ। Tehelka tv ਤੋਂ ਖੁਸ਼ਬੂ ਸ਼ਰਮਾ ਦੀ ਰਿਪੋਰਟ।
ਮੈਂ ਵਰਿੰਦਰ ਸਿੰਘ, ਅੱਜ ਅਸੀਂ ਖੂਨਦਾਨ ਕੈਂਪ ਦੇ ਵਿੱਚ ਸ਼ਾਮਲ ਹੋਏ ਹਾਂ ਸਰਦਾਰ ਮੁਖਵਿੰਦਰ ਸਿੰਘ ਭੁੱਲਰ ਜੀ ਦੀ ਯਾਦ ਦੇ ਵਿੱਚ। ਇਹ ਬੜਾ ਵਿਸ਼ਾਲ ਖੂਨਦਾਨ ਕੈਂਪ ਲੱਗਾ ਵਾ ਤੇ ਵੱਖ-ਵੱਖ ਜਗ੍ਹਾ ਤੋਂ ਲੋਕ ਇੱਥੇ ਆਏ ਨੇ, ਤੇ ਮੈਂ ਸਾਥ ਤੁਹਾਡੇ ਮਾਧਿਅਮ ਰਾਹੀਂ ਸਾਰੇ ਨੌਜਵਾਨ ਪੀੜ੍ਹੀ ਨੂੰ ਅਪੀਲ ਕਰਨਾ ਚਾਹੁੰਦਾ ਕਿ ਵੱਧ ਤੋਂ ਵੱਧ ਖੂਨਦਾਨ ਕਰੋ। ਇੱਕ ਮਹਾਂ ਖੂਨਦਾਨ ਆ, ਕਿਸੇ ਦੀ ਆਪਾਂ ਇਸ ਖੂਨਦਾਨ ਕਰਕੇ ਕਿਸੇ ਦੀ ਜ਼ਿੰਦਗੀ ਬਚਾ ਸਕਦੇ ਹਾਂ, ਕਿਸੇ ਲੋੜਵੰਦ ਦੇ ਕੰਮ ਆ ਸਕ- ਆ ਸਕਦੇ ਹਾਂ। ਇਸ ਕਰਕੇ ਮੈਂ ਆਪ ਦੇ ਮਾਧਿਅਮ ਰਾਹੀਂ ਸਾਰਿਆਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਜਿਹੜਾ ਵੀ ਕੋਈ ਆ ਸਕਦਾ ਇੱਥੇ ਆ ਕੇ ਆਪਣਾ ਖੂਨ ਖੂਨਦਾਨ ਕਰੇ।
ਤੇ ਸਰ, ਜਿਵੇਂ ਕਿ ਨੌਜਵਾਨ ਪੀੜ੍ਹੀ ਅੱਜ ਕੱਲ੍ਹ ਨਸ਼ਿਆਂ ਦੀ ਲ- ਲੱਤ ਵਿੱਚ ਲੱਗੀ ਹੋਈ ਹੈ, ਤੇ ਉਹਦੇ ਬਾਰੇ ਥੋੜਾ ਦੱਸੋ, ਕੀ ਅਪੀਲ ਕਰਨਾ ਚਾਹੁੰਦੇ ਹੋ ਸ਼ਹਿਰ ਵਾਸੀਆਂ ਨੂੰ?
ਮੈਂ ਸ਼ਹਿਰ ਵਾਸੀਆਂ ਨੂੰ ਇਹੋ ਅਪੀਲ ਕਰਨਾ ਚਾਹੁੰਦਾ ਕਿ ਉਹ ਪੁਲਿਸ ਪ੍ਰਸ਼ਾਸਨ ਦਾ ਸਾਥ ਦੇਣ, ਨੌਜਵਾਨ ਪੀੜ੍ਹੀ ਨੂੰ ਖੇਡਾਂ ਨਾਲ ਜੋੜਨ, ਇਹੋ ਜਿਹੇ ਕੈਂਪਾਂ ਵਿੱਚ ਸ਼ਾਮਲ ਹੋਣ ਸੰਬੰਧੀ ਉਹਨਾਂ ਨੂੰ ਸੇਧ ਦਿੱਤੀ ਜਾਵੇ, ਖੇਡਾਂ ਨਾਲ ਜੋੜਿਆ ਜਾਵੇ। ਇਹੋ ਜਿਹੇ ਹੋਰ ਵੀ ਵੱਧ ਤੋਂ ਵੱਧ ਕੈਂਪ ਲਾਉਣੇ ਚਾਹੀਦੇ ਆ ਤਾਂ ਜੋ ਨੌਜਵਾਨ ਪੀੜ੍ਹੀ ਨਸ਼ਿਆਂ ਵੱਲੋਂ ਮੁੜੇ, ਆਪਣਾ ਪੰਜਾਬ ਜਿਹੜਾ ਸਿੱਧੇ ਰਾਹ ਪਵੇ ਤੇ ਨੌਜਵਾਨ ਪੀੜ੍ਹੀ ਜਿਹੜਾ ਸੁਧਾਰ ਹੋ ਸਕੇ ਤੇ ਆਪਣੇ ਪੰਜਾਬ ਦਾ ਜਿਹੜਾ ਵਧੀਆ ਸਿਸਟਮ।
ਠੀਕ, ਓਕੇ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਸਰਬਜੀਤ ਸਿੰਘ ਭੁੱਲਰ ਹੈ ਜੀ। ਸਵਰਗੀ ਪਿਤਾ ਜਥੇਦਾਰ ਮੁਖਤਿਆਰ ਸਿੰਘ ਭੁੱਲਰ ਜੀ ਦੀ ਸਾਲਾਨਾ ਮਿੱਠੀ ਯਾਦ ਨੂੰ ਸਮਰਪਿਤ ਜੋ ਵਿਸ਼ਾਲ ਖੂਨਦਾਨ camp Khalsa blood donate unity registered Sri Amritsar ਵੱਲੋਂ ਹਰ ਸਾਲ ਦੀ ਤਰ੍ਹਾਂ ਲਗਾਇਆ ਗਿਆ।
ਸਾਡੇ ਬਹੁਤ ਹੀ ਸਤਿਕਾਰਯੋਗ ਥੈਲਾਸੀਮੀਆ ਸੁਸਾਇਟੀ ਤੋਂ ਕੁਲਵਿੰਦਰ ਸਿੰਘ ਭਾਜੀ, ਜੋ ਕਿ ਇੱਥੇ ਸਾਡੇ ਕੋਲ ਪਹੁੰਚੇ ਨੇ, ਤਹਿ ਦਿਲੋਂ ਧੰਨਵਾਦ ਤੇ ਜੀ ਆਇਆਂ ਨੂੰ ਆਖਦੇ ਆ ਜੀ ਉਹਨਾਂ ਦਾ।
ਮੈਂ ਬਹੁਤ ਧੰਨਵਾਦ ਕਰਦਾ ਇਸ ਟੀਮ ਦਾ, ਜਿਨ੍ਹਾਂ ਨੇ ਸਾਨੂੰ ਇਸ ਚੰਗੇ ਕੰਮ ਵੱਲੇ ਪ੍ਰੇਰਿਤ ਕੀਤਾ ਤੇ ਸਾਡੇ ਪਰਿਵਾਰ ਨੂੰ ਭਲੇ ਦੇ ਕੰਮਾਂ ਵੱਲ ਤੋਰਿਆ। ਔਰ ਆਪਣੀ ਟੀਮ ਦਾ, ਖਾਲਸਾ ਬਲੱਡ ਟੀਮ, ਸਰਦਾਰ ਅਮਨਦੀਪ ਸਿੰਘ ਜੀ ਪ੍ਰਧਾਨ ਜੀ, ਸਰਦਾਰ ਸਰਜੋਤ ਸਿੰਘ ਜੀ ਖਾਲਸਾ, ਸਰਦਾਰ ਜਗਪ੍ਰੀਤ ਸਿੰਘ ਜੀ ਧਾਮੀ ਤੇ ਸਰਦਾਰ ਬਲਜੀਤ ਸਿੰਘ ਜੀ ਡੇਅਰੀ ਵਾਲੇ ਜੋ ਵੱਡੇ ਵੱਡੇ ਭਾਈ ਸਾਹਿਬ ਨੇ, ਔਰ ਸਰਦਾਰ ਮੋਹਨ ਸਿੰਘ ਜੀ ਮਾੜੀ ਮੇਕਾ ਕੌਂਸਲਰ ਵਾਰਡ ਨੰਬਰ ਇਕਤਾਲੀ ਤੋਂ, ਔਰ ਸਮੁੱਚੀ ਟੀਮ ਦਾ ਧੰਨਵਾਦ ਕਰਦਾ, ਔਰ ਖਾਸ ਕਰਕੇ ਇਹਨਾਂ ਨੌਜਵਾਨਾਂ ਦਾ, ਨੌਜਵਾਨ ਵੀਰਾਂ ਦਾ, ਨੌਜਵਾਨ ਭੈਣਾਂ ਦਾ, ਜਿਹੜੇ ਸਾਡੇ ਇਸ ਕੈਂਪ ਦਾ ਹਿੱਸਾ ਬਣੇ ਔਰ ਸਾਡੇ ਕੈਂਪ ਨੂੰ ਇਹਨਾਂ ਨੇ ਅ, ਸੰਪੂਰਨ ਤੌਰ ਤੇ ਜਿਹੜਾ ਸਕਸੈਸ ਕੀਤਾ ਜੀ।
ਮਨਜੀਤ ਸਿੰਘ ਹਸਨਪੁਰੀ, ਸਰਬੱਤ ਦਾ ਭਲਾ ਐਨਜੀਓ
ਸਰ, ਅੱਜ ਕਿੰਨੇ ਯੂਨਿਟ ਲਾਏ ਗਏ?
ਅੱਜ ਜਿਹੜਾ ਹੁਣ ਤੱਕ ਪੰਜ ਸੌ ਤੋਂ ਪਲੱਸ ਜਿਹੜੇ ਯੂਨਿਟ ਹੋ ਚੁੱਕੇ ਨੇ।
ਬਟਾਲਾ ਤੋਂ, ਉਹ ਵੀ ਸਟੇਜ ਦੇ ਉੱਤੇ ਆ ਕੇ ਆਪਣਾ ਬਣਦਾ ਮਾਨ ਸਨਮਾਨ ਪ੍ਰਾਪਤ ਕਰਨ ਜੀ।
ਮੈਂ ਆਸ ਕਰਦਾ ਇੱਕ ਹਜ਼ਾਰ ਦੇ ਲਗਭਗ ਜਿਹੜੇ ਡੋਨੇਟ ਹੋਣਗੇ, ਕਿਉਂਕਿ ਨੌਜਵਾਨ ਕਾਫੀ ਉਤਸ਼ਾਹ ਦੇ ਨਾਲ ਜਿਹੜੇ ਉਹ ਆ ਰਹੇ ਨੇ।
ਸਰ, ਨਵੇਂ ਅ, ਲੜਕਿਆਂ ਨੂੰ ਕੀ ਅ, ਕਹਿਣਾ ਚਾਹੋਗੇ ਜਿਹੜੇ ਬਲੱਡ ਦੇ ਦਾਨ ਕਰ ਸਕਣ?
ਦੇਖੋ ਜੀ, ਨੌਜਵਾਨ ਪੀੜ੍ਹੀ ਨੂੰ ਅਪੀਲ ਹੈ ਜੀ, ਅ, ਦੇਖੋ ਮੈਂ ਇੱਕ ਨਿਮਾਣਾ ਜਿਹਾ ਅ, ਸੇਵਾਦਾਰ ਹੋਣ ਨਾਤੇ ਅਪੀਲ ਕਰਦਾ, ਕਿਉਂਕਿ ਮੈਂ ਕਹਿ ਨਹੀਂ ਸਕਦਾ, ਪਰ ਫਰਜ਼ ਆ ਛੋਟੇ ਵੀਰਾਂ ਨੂੰ ਔਰ ਵੱਡੇ ਵੀਰਾਂ ਨੂੰ, ਜਿਹੜੇ ਵੀ ਨ- ਨਸ਼ੇ ਦੀ ਦਲਦਲ ਦੇ ਵਿੱਚ ਫਸੇ ਨੇ, ਉਹਨਾਂ ਨੂੰ ਇਹ ਚੀਜ਼ਾਂ ਛੱਡ ਕੇ ਕਿਸੇ ਭਲੇ ਦੇ ਕੰਮ ਵਾਸਤੇ ਅੱਗੇ ਆਉਣਾ ਚਾਹੀਦਾ। ਜਿੱਦਾਂ ਬਲੱਡ ਡੋਨੇਟ ਦਾ ਸਾਨੂੰ ਸੇਵਾ ਮਿਲੀ ਆ, ਕੋਈ ਕਿਸੇ ਨੂੰ ਕੱਪੜੇ ਦਾਨ ਕਰਦਾ, ਕੋਈ ਕਿਸੇ ਨੂੰ ਘਰ ਦਾਨ ਕਰਦਾ, ਕਿਸੇ ਨੂੰ ਮੈਡੀਸਿਨ ਕਰਦਾ, ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਪੰਜਾਬ ਦੇ ਵਿੱਚ ਜ਼ਰੂਰਤ ਹੈ, ਮੈਂ ਕਹਿੰਦਾ ਕਿ ਉਹਨਾਂ ਨੂੰ ਅੱਗੇ ਆ ਕੇ ਹੈਲਪ ਕਰਨੀ ਬਹੁਤ ਜ਼ਰੂਰੀ ਹੈ।
ਸਾਰੇ ਕਿੰਨਵਾਂ ਖੂਨਦਾਨ ਆ?
ਹਾਂਜੀ, ਇਹ ਅੱਠਵਾਂ ਖੂਨਦਾਨ ਕੈਂਪ ਹੈ ਜੀ ਫਾਦਰ ਸਾਹਿਬ ਦੀ ਯਾਦ ਤੇ।
ਕਿੰਨਵਾਂ ਖੂਨਦਾਨ ਕੈਂਪ ਹੈ?
ਵੈਸੇ ਖੂਨਦਾਨ ਕੈਂਪ ਤਾਂ ਲੱਗਦੇ ਰਹਿੰਦੇ, ਲੇਕਿਨ ਜਿਹੜਾ ਸਾਲਾਨਾ ਖੂਨਦਾਨ ਹੈ, ਅੱਠਵਾਂ ਖੂਨਦਾਨ।
ਹੁਣ ਤੱਕ ਕਿੰਨੇ ਯੂਨਿਟ ਹੋ ਗਏ?
ਪੰਜ ਸੌ ਪਲੱਸ ਜਿਹੜੇ ਹੋ ਚੁੱਕੇ ਜੀ।
ਪੰਜ ਸੌ ਪਲੱਸ।
ਹਾਂਜੀ, ਪੰਜ ਸੌ ਪਲੱਸ ਹੋ ਚੁੱਕੇ।
ਠੀਕ।
ਧੰਨਵਾਦ ਜੀ ਸਾਰਿਆਂ ਦਾ।